ਜ਼ਹਿਰੀਲੀ ਗੈਸ ਨਾਲ ਹਜ਼ਾਰਾਂ ਲੋਕਾਂ ਨੂੰ ਅੰਨ੍ਹਾ ਕੀਤਾ, ਔਰਤਾਂ ਦੇ ਵਾਲ ਕੱਟ ਕੇ ਬੋਤਲ 'ਚ ਰੱਖ ਲੈਂਦਾ, ਖੁਦ ਨੂੰ ਜੀਸਸ, ਬੁੱਧ ਤੇ ਭਗਵਾਨ ਸ਼ਿਵ ਦਾ ਅਵਤਾਰ ਕਹਿੰਦਾ। ਵੈਸੇ ਤਾਂ ਉਸਦੇ ਡੇਰੇ ਅੰਦਰ ਮਰਦਾਂ ਤੇ ਔਰਤਾਂ ਦੇ ਸਬੰਧਾਂ ਉੱਤੇ ਪ੍ਰਤੀਬੰਧ ਸੀ, ਪਰ ਉਹ ਖੁਦ ਔਰਤਾਂ ਨਾਲ ਹਰ ਰੋਜ਼ ਸਬੰਧ ਬਣਾਉਂਦਾ। ਇਸ ਢੋਂਗੀ ਬਾਬੇ ਦੇ ਸਿਰਫ ਇੱਕ ਆਦੇਸ਼ ਨੇ ਹਜ਼ਾਰਾਂ ਲੋਕਾਂ ਦੀ ਜ਼ਿੰਦਗੀ ਤਬਾਹ ਕਰ ਦਿੱਤੀ ਸੀ। ਇਸ ਨੇ ਖੁਦ ਨੂੰ ਮੰਨਣ ਵਾਲਿਆਂ ਤੋਂ ਅਜਿਹਾ ਕਾਂਡ ਕਰਵਾਇਆ ਵੀ ਸਰਕਾਰਾਂ ਨੇ ਇਸ ਨੂੰ ਫਾਂਸੀ ਦੇ ਦਿੱਤੀ। ਇਸ ਬਾਬੇ ਦਾ ਤੇ ਇਸ ਨੂੰ ਮੰਨਣ ਵਾਲੇ ਭਗਤਾਂ ਦਾ ਮੰਨਣਾ ਸੀ ਵੀ ਇਹ ਪੂਰੀ ਦੁਨੀਆ ਇੱਕ ਵਿਸ਼ਵ ਯੁੱਧ ਅੰਦਰ ਖਤਮ ਹੋ ਜਾਵੇਗੀ ਤੇ ਸਿਰਫ ਉਸਦੇ ਚਾਹਣ ਵਾਲੇ ਹੀ ਬਚਣਗੇ। ਪਰ ਇਸ ਬਾਬੇ ਦਾ ਸਭ ਤੋਂ ਖਤਰਨਾਕ ਅਟੈਕ ਟੋਕੀਓ ਅਟੈਕ ਮੰਨਿਆ ਜਾ ਸਕਦਾ, ਜਿਹੜਾ ਕਿ ਸਾਰੀਨ ਨਾਂ ਦੀ ਇੱਕ ਗੈਸ ਨਾਲ ਕੀਤਾ ਗਿਆ ਸੀ। ਇਸ ਦਾ ਪੂਰਾ ਨਾਮ ਸੀ ਚਿੰਜੂਆ ਮਾਤਸੁਮੋਤੇ। ਛੋਟੇ ਹੁੰਦੇ ਇੱਕ ਬਿਮਾਰੀ ਦੇ ਚੱਲਦਿਆਂ ਇਸ ਦੀ ਇੱਕ ਅੱਖ ਦੀ ਰੋਸ਼ਨੀ ਚਲੀ ਗਈ। 20 ਮਾਰਚ 1995 ਦੀ ਤਰੀਕ ਸੀ। ਜਾਪਾਨ ਦੇ ਟ੍ਰੇਨ ਸਬਵੇ ਅੰਦਰ ਇੱਕ ਭਿਆਨਕ ਘਟਨਾ ਹੋਈ। ਸਬਵੇ ਅੰਦਰ ਕੁਝ ਲੋਕਾਂ ਨੇ ਸਾਰੀਨ ਨਾਂ ਦੀ ਇੱਕ ਜ਼ਹਿਰੀਲੀ ਗੈਸ ਛੱਡ ਦਿੱਤੀ। ਸਾਰੀਨ ਇੱਕ ਨਰਵ ਏਜੰਟ ਹੁੰਦਾ, ਇਸ ਨੂੰ ਇੱਕ ਖਤਰਨਾਕ ਕੈਮੀਕਲ ਮੰਨ ਸਕਦੇ ਹੋ। ਇਸ ਦਾ 1 ਮਿਲੀਲੀਟਰ ਵੀ ਚਮੜੀ ਨੂੰ ਛੂਹ ਜਾਵੇ ਤਾਂ ਇਨਸਾਨ ਮਿੰਟਾਂ 'ਚ ਮਰ ਜਾਂਦਾ ਹੈ। ਪਰ ਉਸ ਦਿਨ ਜਿੰਨੀ ਸਾਰੀਨ ਗੈਸ ਉਸ ਦਿਨ ਟ੍ਰੇਨ ਅੰਦਰ ਮੌਜੂਦ ਸੀ, ਇਹ ਹਜ਼ਾਰਾਂ ਲੋਕਾਂ ਨੂੰ ਮਾਰਨ ਲਈ ਕਾਫੀ ਸੀ। ਪਰ ਉਸ ਦਿਨ ਸਿਰਫ 13 ਲੋਕਾਂ ਦੀ ਹੀ ਮੌਤ ਹੋਈ ਤੇ 6000 ਦੇ ਕਰੀਬ ਬਿਮਾਰ ਪੈ ਗਏ। ਪਰ ਇਹ ਸਿਰਫ ਸ਼ੁਰੂਆਤ ਸੀ। ਇਸ ਦਾ ਅਸਲ ਪਲਾਨ ਜਾਪਾਨ ਟੋਕੀਓ ਦੇ 10 ਲੱਖ ਲੋਕਾਂ ਨੂੰ ਮਾਰਨ ਦਾ ਸੀ। ਮਾਤਸੁਮੋਤੇ 1955 ਚ ਜਨਮਿਆ, ਸਕੂਲ ਗਿਆ, ਫਿਰ ਗ੍ਰੈਜੂਏਸ਼ਨ ਪੂਰੀ ਕੀਤੀ, ਫਿਰ ਇੱਕ ਫਾਰਮੇਸੀ ਦੀ ਸ਼ੁਰੂਆਤ ਕੀਤੀ, ਜੜੀ ਬੂਟੀਆਂ ਵੇਚਣ ਲੱਗਿਆ, ਪਰ ਉਸ ਦੀ ਫਾਰਮੇਸੀ ਬਿਨਾਂ ਲਾਇਸੈਂਸ ਤੋਂ ਸੀ। ਰੇਡ ਪਈ ਤੇ ਫਾਰਮੇਸੀ ਬੰਦ ਹੋ ਗਈ। ਬੇਰੁਜ਼ਗਾਰ ਹੋਇਆ ਤਾਂ ਵਿਹਲੇ ਨੇ ਧਾਰਮਿਕ ਕਿਤਾਬਾਂ ਪੜ੍ਹਨੀਆਂ ਸ਼ੁਰੂ ਕੀਤੀਆਂ, ਹਿੰਦੂ ਧਰਮ ਦੀ ਸਾਧਨਾ ਕੀਤੀ। 2 ਸਾਲ ਬਾਅਦ ਵਾਪਸ ਜਾ ਕੇ ਘੋਸ਼ਣਾ ਕਰ ਦਿੱਤੀ ਕਿ ਉਸ ਨੂੰ ਪਰਮਾਰਥ ਮਿਲ ਚੁੱਕਿਆ। ਉਸਨੇ ਆਪਦਾ ਨਾਮ ਬਦਲਿਆ, ਹੁਣ ਉਸ ਦਾ ਨਾਮ ਸੀ ਸ਼ੋਕੋ ਆਸਾਹਾਰਾ। ਪਰ ਉਹ ਇੰਨੇ ਨਾਲ ਖੁਸ਼ ਨਹੀਂ ਸੀ, ਉਹ ਭਗਵਾਨ ਬਣਨਾ ਚਾਹੁੰਦਾ ਸੀ, ਇੱਕ ਨਵਾਂ ਭਗਵਾਨ। ਉਸ ਲਈ ਜ਼ਰੂਰਤ ਸੀ ਇੱਕ ਧਰਮ ਦੀ, ਤੇ ਇਹ ਧਰਮ ਸੀ ਓਮ ਸ਼ਰਨੀਕਿਓ, ਮਤਲਬ ਸਭ ਤੋਂ ਉੱਚਾ ਸੱਚ। ਆਸਾਹਾਰਾ ਨੇ ਘੋਸ਼ਣਾ ਕੀਤੀ ਵੀ ਜੋ ਧਰਮ ਕਿਸੇ ਨੂੰ ਸ਼ਕਤੀਆਂ ਨਹੀਂ ਦਿੰਦਾ, ਉਹ ਧਰਮ ਝੂਠਾ ਹੈ। ਉਹ ਖੁਦ ਬਾਰੇ ਵੀ ਕਹਿੰਦਾ ਕਿ ਉਸ ਕੋਲ ਸ਼ਕਤੀਆਂ ਮੌਜੂਦ ਨੇ। ਉਹ ਭਗਵਾਨ ਸ਼ਿਵ ਨਾਲ ਗੱਲ ਕਰ ਸਕਦਾ ਹੈ, ਪਾਣੀ ਅੰਦਰ 6 ਘੰਟੇ ਸਾਹ ਰੋਕ ਸਕਦਾ ਹੈ, ਹਵਾ 'ਚ ਉੱਡ ਸਕਦਾ ਹੈ, ਕੰਧਾਂ ਦੇ ਆਰ ਪਾਰ ਦੇਖ ਸਕਦਾ ਹੈ। ਉਸਨੇ ਇੱਕ ਫਰਜ਼ੀ ਫੋਟੋ ਵੀ ਬਣਵਾਈ ਜਿਸ ਵਿੱਚ ਉਹ ਹਵਾ ਅੰਦਰ ਉੱਡ ਰਿਹਾ ਸੀ। ਉਸ ਦਾ ਕਹਿਣਾ ਸੀ ਵੀ ਇਹ ਸ਼ਕਤੀਆਂ ਸਭ ਨੂੰ ਮਿਲ ਸਕਦੀਆਂ ਨੇ, ਬਸ ਸ਼ਰਤੇ ਉਹ ਉਸ ਉੱਤੇ ਸ਼ਰਧਾ ਰੱਖਣ। ਉਸਦੇ ਧਰਮ ਵਿੱਚ ਲੋਕਾਂ ਦੀ ਗਿਣਤੀ ਵਧਣ ਲੱਗੀ। ਬੇਸ਼ੱਕ ਇਸ ਧਰਮ ਦੇ ਅੰਦਰ ਸ਼ਾਮਲ ਹੋਣਾ ਆਸਾਨ ਨਹੀਂ, ਕਿਉਂਕਿ ਸਾਰੀ ਪ੍ਰਾਪਰਟੀ ਧਰਮ ਦੇ ਨਾਮ ਕਰਨੀ ਪੈਂਦੀ ਸੀ, ਉਬਲਦੇ ਪਾਣੀ ਨਾਲ ਨਹਾਉਣਾ ਵਰਗੇ ਕੰਮ ਕਰਨੇ ਪੈਂਦੇ ਸੀ। ਇੱਥੋਂ ਤੱਕ ਵੀ ਉਹ ਆਪਣੇ ਫਾਲੋਅਰਸ ਨੂੰ ਖੁਦ ਦਾ ਮਲ ਮੂਤਰ ਪੀਣ ਤੱਕ ਲਈ ਕਹਿੰਦਾ ਸੀ। ਉਸਦੇ ਸ਼ਰਧਾਲੂ ਉਸਦੇ ਨਹਾਏ ਹੋਏ ਪਾਣੀ ਨੂੰ ਪੀਂਦੇ। ਜਲਦੀ ਉਸਦੇ ਧਰਮ ਅੰਦਰ ਸ਼ਰਧਾਲੂਆਂ ਦੀ ਗਿਣਤੀ ਕਾਫੀ ਜ਼ਿਆਦਾ ਵੱਧ ਚੁੱਕੀ ਸੀ। ਉਸ ਤੋਂ ਬਾਅਦ ਉਸਨੇ ਖੁਦ ਨੂੰ ਬੁੱਧ ਦਾ ਅਵਤਾਰ ਘੋਸ਼ਿਤ ਕਰ ਦਿੱਤਾ। ਉਸਨੇ ਖੁਦ ਨੂੰ ਤੇ ਖੁਦ ਦੇ ਸ਼ਰਧਾਲੂਆਂ ਨੂੰ ਜਾਪਾਨ ਚੁਣਾਵਾਂ ਦੇ ਵਿੱਚ ਵੀ ਖੜਾ ਕੀਤਾ, ਪਰ ਸਿਰਫ 1700 ਵੋਟਾਂ ਹੀ ਪਈਆਂ ਤੇ ਉਹ ਹਾਰ ਗਏ।
ਵੋਟਾਂ ਵਿੱਚ ਹਾਰਨ ਤੋਂ ਬਾਅਦ ਉਸਨੇ ਦਾਅਵਾ ਕਰ ਦਿੱਤਾ ਕਿ ਉਹ ਈਸਾ ਮਸੀਹ ਦਾ ਅਵਤਾਰ ਹੈ। ਬਾਈਬਲ ਦੇ ਹਵਾਲੇ ਨਾਲ ਘੋਸ਼ਣਾਵਾਂ ਕੀਤੀਆਂ ਵੀ ਦੁਨੀਆ ਜਲਦੀ ਖਤਮ ਹੋ ਜਾਵੇਗੀ ਤੇ ਸਿਰਫ ਉਹੀ ਬਚਣਗੇ ਜਿਹੜੇ ਉਸ ਦੇ ਧਰਮ ਜੁੜ ਕੇ ਰਹਿਣਗੇ। ਉਸਨੇ ਇਹ ਗੱਲ ਵੀ ਕਹਿਣੀ ਸ਼ੁਰੂ ਕਰ ਦਿੱਤੀ ਕਿ ਜੋ ਵੀ ਉਸ ਦੇ ਭਗਤਾਂ ਹੱਥੋਂ ਮਾਰਿਆ ਜਾਵੇਗਾ, ਉਸ ਨੂੰ ਸਵਰਗ ਪ੍ਰਾਪਤ ਹੋਵੇਗਾ। ਸਾਲ 1992 ਦੀ ਗੱਲ ਹੈ, ਆਸਾਹਾਰਾ ਨੇ ਆਪਣੇ ਫਾਲੋਅਰਸ ਨੂੰ ਜਾਪਾਨ ਦੇ ਅਜਿਹੇ ਇਲਾਕੇ 'ਚ ਭੇਜਿਆ ਜਿੱਥੇ ਇਬੋਲਾ ਵਾਇਰਸ ਫੈਲਿਆ ਹੋਇਆ ਸੀ। ਵੈਸੇ ਇਹ ਲੋਕ ਉੱਥੇ ਦਿਖਾਵੇ ਦੇ ਤੌਰ ਤੇ ਹੀ ਗਏ ਸੀ, ਨਾ ਕਿ ਮਦਦ ਕਰਨ ਦੇ ਲਈ, ਪਰ ਇਹ ਅਸਲ ਦੇ ਵਿੱਚ ਉੱਥੇ ਇਬੋਲਾ ਦੇ ਜੀਵਾਣੂ ਇਕੱਠੇ ਕਰਨ ਦੇ ਲਈ ਗਏ ਸੀ। ਉਸਨੇ ਆਪਣੇ ਸ਼ਰਧਾਲੂਆਂ ਦੀ ਮਦਦ ਦੇ ਨਾਲ ਬੋਟੂਲਿਨਮ ਅਤੇ ਸਾਰੀਨ ਨਾਮ ਦੀਆਂ ਗੈਸਾਂ ਇਕੱਠੀਆਂ ਕੀਤੀਆਂ। 1994 ਵਿੱਚ ਉਸਨੇ ਕਿਹਾ ਵੀ ਹੁਣ ਅੰਤ ਦਾ ਸਮਾਂ ਨਜ਼ਦੀਕ ਹੈ ਤੇ ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਸਵਰਗ ਭੇਜਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਉਸਨੇ ਛੋਟੇ-ਮੋਟੇ ਹਮਲੇ ਕਰਨੇ ਸ਼ੁਰੂ ਕੀਤੇ। ਹੌਲੀ-ਹੌਲੀ ਉਸਦੀ ਤਾਕਤ ਇੱਥੋਂ ਤੱਕ ਵੱਧ ਚੁੱਕੀ ਸੀ ਕਿ ਉਹ ਛੋਟਾ-ਮੋਟਾ ਯੁੱਧ ਤੱਕ ਸ਼ੁਰੂ ਕਰ ਸਕਦਾ ਸੀ। ਉਸ ਦੇ ਆਸ਼ਰਮ ਅੰਦਰ ਸਾਰੀਨ ਗੈਸ ਦੇ ਕਈ ਡਰਮ, AK-47 ਰਾਈਫਲਾਂ, ਉਸਦੇ ਲੋਕਾਂ ਨੇ ਮਿਲਟਰੀ ਟੈਂਕਰਾਂ ਨੂੰ ਅਗਵਾ ਕਰਕੇ ਇੱਕ ਮਿਲਟਰੀ ਟੈਂਕ ਦਾ ਬਲੂ ਪ੍ਰਿੰਟ ਤੱਕ ਤਿਆਰ ਕਰ ਲਿਆ ਸੀ। ਉਸਨੇ ਰੂਸ ਤੋਂ ਖਰੀਦ ਕੇ ਇੱਕ ਮਿਲਟਰੀ ਹੈਲੀਕਾਪਟਰ ਵੀ ਆਪਣੇ ਆਸ਼ਰਮ ਅੰਦਰ ਖੜਾ ਕਰ ਲਿਆ ਸੀ। ਉਸਨੇ ਆਸਟ੍ਰੇਲੀਆ ਵਿੱਚ ਇੱਕ ਜ਼ਮੀਨ ਖਰੀਦੀ। ਇਹ ਜ਼ਮੀਨ ਯੂਰੇਨੀਅਮ ਨਾਲ ਭਰਪੂਰ ਸੀ। ਉਹ ਇੱਥੇ ਯੂਰੇਨੀਅਮ ਇਕੱਠਾ ਕਰ ਪਰਮਾਣੂ ਬੰਬ ਤਿਆਰ ਕਰਨਾ ਚਾਹੁੰਦਾ ਸੀ, ਪਰ ਇਸ ਕੰਮ ਵਿੱਚ ਟਾਈਮ ਲੱਗਣਾ ਸੀ ਤੇ ਉਸ ਕੋਲ ਜ਼ਿਆਦਾ ਸਮਾਂ ਮੌਜੂਦ ਨਹੀਂ ਸੀ। ਉਸਨੇ ਫਾਲੋਅਰਸ ਨੂੰ ਇਕੱਠਾ ਕੀਤਾ ਤੇ ਕਿਹਾ 20 ਮਾਰਚ 1995 ਉਹ ਦਿਨ ਹੈ ਜਿਸ ਦਿਨ ਪ੍ਰਲੈ ਸ਼ੁਰੂ ਹੋਵੇਗੀ। ਇਸ ਲਈ ਉਸਨੇ ਇੱਕ ਖਾਸ ਤਿਆਰੀ ਕੀਤੀ। ਉਸਨੇ 15 ਲੋਕਾਂ ਦੀਆਂ 3 ਟੀਮਾਂ ਬਣਾਈਆਂ, ਉਹਨਾਂ ਨੂੰ ਸਾਰੀਨ ਨਾਲ ਭਰੇ ਹੋਏ ਥੈਲੇ ਦਿੱਤੇ। ਟੀਮਾਂ ਸਬਵੇ ਅੰਦਰ ਦਾਖਲ ਹੋਈਆਂ ਤੇ ਉਹਨਾਂ ਨੇ ਥੈਲੇ ਸਬਵੇ ਅੰਦਰ ਰੱਖ ਕੇ ਨੋਕੀਲੀਆਂ ਛਤਰੀਆਂ ਨਾਲ ਉਹਨਾਂ ਅੰਦਰ ਮੋਹਰੀਆਂ ਕਰ ਦਿੱਤੀਆਂ ਤੇ ਖੁਦ ਬਾਹਰ ਨਿਕਲ ਗਏ। ਲੋਕਾਂ ਦੀਆਂ ਅੱਖਾਂ ਮੱਚਣੀਆਂ ਸ਼ੁਰੂ ਹੋਈਆਂ, ਦਮ ਘੁੱਟਣ ਲੱਗਿਆ, ਉਲਟੀਆਂ ਆਈਆਂ ਤੇ 1000 ਲੋਕ ਅੰਨ੍ਹੇ ਹੋਏ। ਇਸ ਦਾ ਅਸਰ 6000 ਲੋਕਾਂ ਤੇ ਹੋਇਆ। ਅੱਗੇ ਹੋਰ ਵੀ ਹਮਲੇ ਉਸ ਦੇ ਦੁਆਰਾ ਕੀਤੇ ਗਏ, ਪਰ ਪੁਲਿਸ ਨੂੰ ਸ਼ੱਕ ਹੋਇਆ ਤਾਂ ਉਸਨੇ ਉਸ ਦੇ ਆਸ਼ਰਮ ਅੰਦਰ ਰੇਡ ਮਾਰੀ। ਪੁਲਿਸ ਨੂੰ ਪਤਾ ਲੱਗਿਆ ਵੀ ਉਸ ਦਾ ਅਗਲਾ ਪਲਾਨ ਹਾਈਡਰੋਜਨ ਸਾਈਨਾਈਡ ਦੇ ਨਾਲ ਇੱਕ ਹਮਲਾ ਕਰਨ ਦਾ ਸੀ। ਭਗਵਾਨ ਤੇ ਭਗਤ ਹੁਣ ਜੇਲ੍ਹ ਦੇ ਵਿੱਚ ਸੀ। ਜੱਜ ਸਾਹਮਣੇ ਸੁਣਵਾਈ ਦੇ ਦੌਰਾਨ ਵੀ ਉਹ ਕਹਿੰਦਾ ਉਸ ਨੂੰ ਬਚਾਉਣ ਲਈ ਚਮਤਕਾਰ ਹੋਊ, ਪਰ ਉਸ ਨੂੰ ਤੇ ਉਸਦੇ 12 ਸਾਥੀਆਂ ਨੂੰ ਫਾਂਸੀ ਦੀ ਸਜ਼ਾ ਸੁਣਵਾਈ ਗਈ। ਪਰ ਇਸ ਦੇ ਬਾਵਜੂਦ ਉਹ 24 ਸਾਲ ਜੇਲ੍ਹ ਦੇ ਅੰਦਰ ਰਿਹਾ। ਕਹਿੰਦੇ ਨੇ ਇਸ ਦੌਰਾਨ ਉਹ ਟਾਇਲਟ ਨਹੀਂ ਜਾਂਦਾ ਸੀ, ਬਲਕਿ ਡਾਇਪਰਾਂ ਅੰਦਰ ਹੀ ਸਭ ਕੁਝ ਕਰ ਦਿਆ ਕਰਦਾ ਸੀ। ਸਾਲ 2018 ਵਿੱਚ ਉਸ ਨੂੰ ਫਾਂਸੀ ਦੇ ਦਿੱਤੀ ਗਈ। ਸੰਨ 2000 ਵਿੱਚ ਉਸਦੇ ਧਰਮ ਦਾ ਨਾਮ ਬਦਲ ਕੇ ਅਲਿਫ ਰੱਖ ਦਿੱਤਾ ਗਿਆ ਸੀ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋ ਤਾਂ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। Thanks for watch. ਧੰਨਵਾਦ।